ਕੀ ਕੀ ਮਾਮਲਾ ਜੀ ਇਹ ਚੋਰੀ ਦੇ ਕੇਸ ਦੇ ਵਿੱਚ ਬਰੇ ਸੀਗੇ ਤੇ ਇਹਨਾਂ ਤੋਂ ਕਾਹਦੇ ਵਿਚੋਂ ਤਲਾਸ਼ ਚੋਰੀ ਕਰਦੇ ਸੀਗੇ ਕਿ ਉਹਦੇ ਮਾਂ ਵਿੱਚ ਇਹਨਾਂ ਨੂੰ ਕੰਪਟਿਟਾ ਦੇ ਉਹਨਾਂ ਦੇ ਹੋਸਾਂਦੀਆਂ ਦੀ ਕਿ ਪੁੱਛੀ ਜਾਦੀ ਹੈ ਤਫੀਲ ਚੱਲ ਰਹੀ ਹੈ ਮਕਾਦਮਾ ਤਾਂ ਤੁਸੀਂ ਜਿਸ ਤਰ੍ਹਾਂ ਦੋ ਦੋ ਆਤੋ ਪੇਸ਼ਤਾਵਾਂ ਦੀ ਸ਼ਿਕਾਇਤ ਆ ਰਹੀ ਹੈ ਅੱਗੇ ਜਿਸ ਤਰ੍ਹਾਂ ਵੀ ਇਸ ਦੇ ਵਿੱਚ ਪਸਾਊਗਾ ਜੈਸੀ ਤੋਂ ਪ੍ਰਚਾਰ ਹੋਈ ਹੈ ਮਨਸੇ ਰੈਂਡਰ ਸਖਵੀਲ ਸਿੰਘ ਪੁੱਤਰ ਨਗੇਂਦਰ ਸਿੰਘ ਵਾਸੀ ਬਰਗਾੜੀ ਨੇ ਸਾਡੇ ਪਾਸ 18 ਫਰੀ 18 ਇੱਕ ਦੋਇਤ ਦੋਵੀ ਨੂੰ ਜਾਣ ਖਾਇਆ ਸੀ ਜਿਹੜੀ ਮੇਰੇ ਖੇਤ ਤੇ ਮੋਟਰ ਲੱਗੀ ਹੋਰ ਉਹਦੀ ਤਾਰ ਵੀ ਸਟਾਰਟ ਤੋਂ ਮੋਟਰ ਤੱਕ ਲੱਗੀ ਹੈ ਕੇਵਲ ਤਾਰ ਕੋਈ ਵਿਅਕਤੀ ਵੱਢ ਕੇ ਲੈ ਗਿਆ ਜਿਹਦੀ ਪੜਤਾਲ ਤੇ ਉਹਨਾਂ ਨੇ ਸੁਖਮੰਦਰ ਸਿੰਘ ਪੁੱਤਰ ਨੀਲਾ ਸਿੰਘ ਤੇ ਜਿਹੜਾ ਹੈਗਾ ਵਾਸੀ 2029 ਦਾ ਬਕਰਾਲੀ ਇਹ ਦੇਫਾ ਪੜਤਾਲ ਕਰਾਇਆ ਸੀਗਾ ਤੇ ਇੱਕ ਨਿੱਕਾ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਸੀਗੀਆਂ ਨੂ ਵਿਧੀ ਇਹ ਜੋੜੀ ਕਰਕੇ ਇਸ ਤੇ ਪਰਚਾ ਦਰਜਿਸਤ ਮਕਦਮਾ ਨੰਬਰ 9 ਮਿਤੀ 18/24 ਅਧੀਨ ਤਾ 379 411 ਆਪੀਸੀ ਪੀਐਸ ਬਾਜਾਖਾਨਾ ਦਰਜਿਸਤ ਕਰਕੇ ਪੂਰੀ ਸ਼ਾਮ ਫਿਰਦੀ ਸੀ ਜਿਸ ਵਿੱਚ ਦੋਸ਼ੀ ਨਿਕਾ ਸਿੰਘ ਅਤੇ ਦੋਸ਼ੀ ਨਾਦੀ ਸਿੰਘ ਪੁੱਤਰ ਸ਼ੇਰ ਸਿੰਘ ਨੂੰ ਅਸਮਜਤਾ ਰਿਪੋਰਟ ਕਰਕੇ ਪੇਸ਼ਦਾਨਤ ਕੀਤਾ ਜਾ ਚੁੱਕਾ ਜਿਸ ਦਾ ਪੁਲਿਸ ਰਿਪੋਰਟ ਚੱਲ ਰਿਹਾ ਹੈ ਤੇ ਬਾਅਦ ਜਿਸ ਤਰ੍ਹਾਂ ਪੜਤਾਲ ਦੇ ਵਿੱਚ ਜੋ ਗੱਲ ਸਾਹਮਣੇ ਆਊਗੀ ਜੈਸੀ ਸੂਰਤ ਵੈਸੀ ਕਾਰਵਾਈ ਅਮੋਲ ਚਲਦੀ ਜਾਊਗੀ ਇਹਨਾਂ ਦੇ ਹੋਰ ਸਾਥੀਆਂ ਨਾਲ ਵੀ ਪੁੱਛ ਪੁੱਛ ਦੇ ਵਿੱਚ ਲਗਾ ਕੇ ਸਖਤ ਸਿਜ਼ਰਾਉਂਦੇ ਹੋਣੀਆਂ ਕਿਉਂਕਿ ਕਿਸਾਨ ਬਹੁਤ ਦੁਖੀ ਆ ਜਿਹੜਾ ਖੇਤ ਦੇ ਵਿੱਚ ਇਹ ਚੋਰ ਆਪਦੇ ਚੰਦ ਪ੍ਰੈਸ਼ਾ ਉਹਦੇ ਨਸ਼ਾ ਕਰਨ ਦੀ ਖਾਤਰ ਅਗਲੇ ਤਾਲਾ ਵੱਟੇ ਖਲਾਏਂਦੇ ਤੇ ਜ਼ਿਮੀਂਦਾਰ ਬਹੁਤ ਦੁਖੀ ਹੁੰਦਾ ਆ ਤੇ ਸਾਡੇ ਕੋਲ ਆਗੇ ਡਾਕੂਮੈਂਟਾਂ ਦਾਦੀ ਕਰਾਉਂਦੇ ਆ ਕਿ ਇਸ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ